ਭਾਇਆ ਤੋੜ ਦੀਆਂ ਮੈਂ ਮੇਰੇ ਬੱਚੇ ਨੇ ਕਸੂਰ ਕੀਤਾ ਮੈਂ ਤਾਂ ਨਹੀਂ ਕੀਤਾ ਮੈਨੂੰ ਨਾ ਸਜ਼ਾ ਦੇ ਬਾਈ ਬਣ ਕੇ ਮੈਨੂੰ ਮਾਫ ਕਰ ਦੋ ਤੁਸੀਂ ਨਾ ਕਹਿ ਦੋ ਉਹਨਾਂ ਨੂੰ ਠਾਣੇ ਵਾਲਿਆਂ ਨੂੰ ਬਾਈ ਬਣ ਕੇ ਤੁਸੀਂ ਦੇਖੋ ਬਾਈ ਜੀ ਮੇਰੀ ਮੇਰੀ ਇਹਦੇ ਵਿੱਚ ਕੀ ਗਲਤੀ ਹੈ ਬਾਈ ਬੱਚੇ ਨੇ ਮਾਰੀ ਅਕਟਵਾ ਮੈਨੂੰ ਸਜ਼ਾ ਕਿਉਂ ਮੈਂ ਮੇਰੇ ਬੱਚੇ ਨੂੰ ਕੌਣ ਪਾਲੂ ਮੇਰੇ ਘਰ ਦਾ ਖਰਚਾ ਕੌਣ ਚ ਲਗਾਉਣਾ ਤੁਹਾਨੂੰ ਪਤਾ ਹੈ ਬਾਈ ਸਜ਼ਾ ਕਿੰਨੀ ਹੈ 3 ਸਾਲ ਦੀ ਸਜ਼ਾ ਗਈ ਬਾਈ ਮੈਨੂੰ ਪਤਾ ਮੈਂ ਤਾਂ ਹੀ ਗਈ ਇੱਥੇ ਵੀ ਮੈਨੂੰ ਮਾਫ ਕਰ ਦੇ ਬਾਈ ਬਣ ਕੇ ਤੁਸੀਂ ਕਹਿ ਕੇ ਮੇਰੀ ਸਜ਼ਾ ਦੇ ਦੇਖੋ ਵੀਰੇ ਅਸੀਂ ਕੁਝ ਨਹੀਂ ਕਰ ਸਕਦੇ ਅਸੀਂ ਇਹ ਜੋ ਸਰਕਾਰ ਦੇ ਜਿਹੜੇ ਰੂਲ ਹੈ ਉਹਨਾਂ ਦੇ ਤੁਹਾਨੂੰ ਅਕੋਰਡਿੰਗ ਚੱਲਣਾ ਪੈਣਾ ਹੈ ਠੀਕ ਹੈ ਨਾ ਤਿੰਨ ਸਾਲ ਦੀ ਸਜ਼ਾ ਤੇ 25000 ਰੁਪਏ ਜੁਰਮਾਨਾ ਤੁਹਾਨੂੰ ਹੁਣ ਭਰਨਾ ਪੈਣਾ ਬਾਈ ਤੁਸੀਂ ਬੱਚੇ ਨੂੰ ਬਾਈ ਕਿਉਂ ਫੜਾਈਏ ਤੁਸੀਂ ਗਰੀਬ ਗਰੀਬ ਮਾਲ ਕਰਤੀ ਨਾ ਤੁਹਾਡੇ ਬੱਚੇ ਨੇ ਕਰਤੀ ਵੀ ਮੈਂ ਵੀ ਤਾਂ ਗਰੀਬ ਮੈਂ ਕਿੰਨੀ ਕਮੀਰਾ ਬਾਈ ਬਣ ਕੇ ਤੁਸੀਂ ਐ ਨਾ ਕਰੋ ਮੇਰੇ ਸੱਜਾ ਕਟਵਾ ਦਿਓ ਨਾ ਤੂੰ ਮੈਂ ਨਹੀਂ ਜਾ ਸਕਦੀ ਅਸੀਂ ਕੁਝ ਨਹੀਂ ਕਰ ਸਕਦੇ ਬਈ ਅਸੀਂ ਅਸੀਂ ਵੀਰੇ ਕੁਝ ਵੀ ਨਹੀਂ ਕਰ ਸਕਦੇ ਤੇਰੇ ਬੱਚਾ ਰੋਲਦੀ ਬਾਈ ਬਣ ਕੇ ਅਸੀਂ ਬਾਈ ਅਸੀਂ ਬਾਈ ਕੀ ਕਰ ਸਕਦੇ ਹਾਂ ਮੇਰੇ ਜਵਾਕ ਦਾ ਕੌਣ ਹੈ ਪਿੱਛੋਂ ਮੈਂ ਜੇਲ੍ਹ ਭਗ ਨਹੀਂ ਬਾਈ ਬਣ ਕੇ ਅਸੀਂ ਅਸੀਂ ਬਾਈ ਕੀ ਕਰ ਸਕਦੇ ਹਾਂ ਇੱਤਰ ਕਰ ਰਿਹਾ ਬਾਈ ਬਣ ਕੇ ਨਹੀਂ ਵੀਰੇ ਅਸੀਂ ਕੁਝ ਨਹੀਂ ਕਰ ਸਕਦੇ ਅਸੀਂ ਤਾਂ ਥੋੜਾ ਪੱਕ ਲੈਣਾ ਆਏ ਸੀ ਉਧਰ ਬੱਕ ਲਿਆ ਠੀਕ ਹੈ ਅਸੀਂ ਥੋੜੀ ਪੂਰੀ ਥੋੜੀ ਜਾਣਕਾਰੀ ਲਵਾਂਗੇ ਕੀ ਗੱਲਬਾਤ ਹੋਈ ਹੈ ਤੁਸੀਂ ਮੰਨਦੇ ਹੋ ਵੀ ਥੋੜਾ ਜਿਹਾ ਨੁਕਸਾਨ ਹੋਇਆ ਮੰਨਦੇ ਆ ਬਾਈ ਬਾਈ ਦੋਸਤੋ ਜਿਵੇਂ ਤੁਸੀਂ ਸਾਡੇ ਕੋ ਵੀਡੀਓ ਦੇਖਦੇ ਹੋ ਇੱਕ ਇੱਕ ਵੀਡੀਓ ਦੇ ਵਿੱਚ ਇੱਕ ਨਵਾਂ ਬਾਈ ਜੀ ਤੁਹਾਨੂੰ ਅਸੀਂ ਦੱਸਾਂਗੇ ਕਿਹੜਾ ਨਵਾਂ ਪੰਗਾ ਪਿਆ ਜਿਵੇਂ ਕਿ ਸਰਕਾਰ ਦਾ ਇੱਕ ਨਵਾਂ ਰੂਲ ਹੈ ਨਵੇਂ ਨਿਯਮ ਹੈ ਵੀ ਨਾ ਬਾਲਗ ਜਿਨ੍ਹਾਂ ਦੀ ਉਮਰ ਛੋਟੀ ਹੈ ਉਹ ਐਕਟਿਵਾ ਆ ਜਾ ਕੋਈ ਹੋਰ ਡਰਾਈਵ ਨਹੀਂ ਕਰ ਸਕਦੇ ਪਰ ਇਹਨਾਂ ਦੇ ਜਿਹੜੇ ਬੱਚੇ ਸੀ ਉਹਨਾਂ ਦੇ ਬੱਚਿਆਂ ਨੂੰ ਜੀ 25000 ਰੁਪਏ ਜੁਰਮਾਨਾ ਭਰਨ ਨੂੰ 25000 ਰੁਪਏ ਜੁਰਮਾਨਾ ਭਰ ਪਿਆ ਪਿੰਡ ਦੀ ਇਹ ਗੱਲ ਹਾਂਜੀ ਬਾਈ ਜੀ ਤੇ ਸਜ਼ਾ ਕਿੰਨੀ ਬਾਈ ਸਜ਼ਾ ਕਿੰਨੀ ਮਤਲਬ ਸੁਣਨ ਦੇ ਵਿੱਚ ਕਿੰਨੀ ਸਜ਼ਾ 3 ਸਾਲ ਦੀ ਅੱਛਾ ਜੀ ਬਈ ਕੀ ਕਾਰਨ ਕੀ ਚੱਕਰ ਬਣਿਆ ਕਿਉਂਕਿ ਇਹ ਜਿਹੜੇ ਰੂਲ ਹੈ ਤੁਸੀਂ ਰੂਲ ਨਾਲ ਐਗਰੀ ਹੋ ਜਾਂ ਮਤਲਬ ਸਰਕਾਰ ਦਾ ਰੂਲ ਗਲਤ ਹੈ ਬਈ ਇਹ ਜਿਹੜਾ ਰੂਲ ਇਹ ਬਣਾਇਆ ਹੈ ਵੀ ਉਹਦੇ ਚ ਕਹਿੰਦੇ ਆ ਵੀ ਜੇ ਬੱਚਾ ਐਕਟਿਵ ਆ ਸਕੂਟਰੀ ਜਾਂ ਕੁਝ ਵੀ ਚਲਾਉਂਦਾ ਹੈ ਤਾਂ ਕੋਈ ਨੁਕਸਾਨ ਕਰਦਾ ਹੈ ਤਾਂ ਉਹਦੇ ਮਾਪਿਆਂ ਨੂੰ 3 ਸਾਲ ਦੀ ਸਜ਼ਾ ਤੇ 25000 ਰੁਪਏ ਜੁਰਮਾਨਾ ਇਹ ਸਰਕਾਰ ਦਾ ਰੂਲ ਗਲਤ ਆ ਜਾਂ ਸਹੀ ਆ ਸਹੀ ਆ ਬਾਈ ਜੀ ਸਹੀ ਆ ਕੀ ਤੁਹਾਡੇ ਬੱਚੇ ਤੋਂ ਕੀ ਨੁਕਸਾਨ ਹੋਇਆ ਜੀ ਕੀ ਦਾ ਨੁਕਸਾਨ ਹੋਇਆ ਉਹਨੇ ਕੀ ਕੀਤਾ ਤੇ ਕਿਧੇ 60 ਫੀਟ ਵੱਜੀ ਆ ਤੋ ਅਸੀਂ ਨਵੀਂ ਐਕਟ ਵਾਲਿਆ ਕਿਰਤੀ ਸੀ ਜੀ ਬੈਟਰੀ ਵਾਲੀ ਜਿਹੜੀਆਂ ਅੱਜ ਕੱਲ ਚੱਲ ਰਹੀਆਂ ਬੱਚਿਆਂ ਨੂੰ ਵੀ ਚਲੋ ਸਕੂਲ ਵਗਿਆ ਕਰਨਗੇ ਮੈਨੂੰ ਕੀ ਪਤਾ ਸੀ ਬਾਈ ਜੀ ਮੈਂ ਤਾਂ ਘਰਾਂ 'ਚ ਕੰਮ ਕਰਕੇ ਟਾਈਮ ਪਾਸ ਕਰਦੀ ਆ 3000 ਰੁਪਏ ਮੇਰਾ ਮਹੀਨੇ ਦਾ ਪੈਂਦਾਗਾ ਮੈਂ ਕਿਸ਼ਤਾਂ ਤੇ ਉਹ ਲੈ ਕੇ ਦਿੱਤੀ ਸੀਗੀ ਐਕਟ ਵਾਲਾ ਅੱਛਾ ਜੀ ਜਿਹੜੀ ਵੈਂਟਰੀ ਵਾਲੀ ਹੁੰਦੀ ਆ ਮੈਂ ਤਾਂ ਕੰਮ ਕਰਨ ਵਾਗੀ ਮੰਗ ਰੋਜ ਵਾਕ ਨਿਕਲ ਕੇ ਢੇੜਾ ਦੇਣ ਜੀ ਤੇ ਇੱਕ ਮੇਰਾ ਬੱਚਾ ਸੀਗਾ ਜੀ ਬੇਟਾ ਇੱਕ ਗਵਾਂਢੀਆਂ ਦਾ ਜੀ ਉਹਨਾਂ ਨੇ ਕਿਸੇ ਬੇਬੇ ਦੇ ਵਿੱਚ ਸਕੂਟਰੀ ਮਾਰੀ ਅੱਛਾ ਜੀ ਉਹਦੇ ਵਿਚਾਰੀ ਦੇ ਹੁਣ 6:00 ਵਜੀਆਂ ਜੀ ਹੁਣ ਉਹ ਖਾਣੇ ਜਾਵੜੀ ਬੱਚੇ ਠਾਣੇ ਚ ਨਹੀਂ ਅਸੀਂ ਬੱਚਿਆਂ ਦੀ ਉਮਰ ਕਿੰਨੀ ਹੈ ਬਈ ਬੱਚਿਆਂ ਦੀ ਉਮਰ ਗਵਾਂਡੀਆਂ ਦਾ ਮੁੰਡਾ ਤਾਂ 15-16 ਸਾਲ ਦਾ ਜੀ ਮੇਰਾ 12-13 ਸਾਲ ਦਾ ਜੀ ਠੀਕ ਹੈ ਜੀ ਹਾਂਜੀ ਪਰ ਉਹਨਾਂ ਦੀ ਉਮਰ ਦੋਨੋਂ ਦੇ ਉੱਤੇ ਘੱਟ ਹੈ ਹਾਂਜੀ ਦੋਨੇ ਉਹ ਡਰਾਈਵਿੰਗ ਦੇ ਮਤਲਬ ਲਾਇਕ ਨਹੀਂ ਗੀ ਇਹ ਵੀ ਗੱਲ ਅਸੀਂ ਕਹਿੰਦੇ ਵੀ ਇੱਕ ਪੱਖ ਕਰਨਾ غلط ਹੈ ਦੂਜਾ ਪੱਖ ਵੀ ਬੰਦੇ ਦਾ ਸੁਣਨਾ ਚਾਹੀਦਾ ਅਸੀਂ ਤੁਹਾਡਾ ਬੁੱਖ ਫੇਰ ਸੁਣਿਆ ਪਹਿਲਾਂ ਅਸੀਂ ਉਧਰ ਜਾ ਕੇ ਆਏ ਹਾਂ ਇਹਨੇ ਵੀ ਜਿਹੜੀ ਬਜ਼ੁਰਗ ਸੀ ਉਹ ਕੱਲੀ ਕਮਾਉਣ ਵਾਲੀ ਸੀ ਉਹਦੇ ਅੱਗੇ ਪਿੱਛੇ ਵੀ ਹੈ ਨਹੀਂ ਨਾ ਉਹਦੇ ਕੋਈ ਬੱਚੇ ਐ ਨਾ ਉਹਦੇ ਕੋਈ ਮੁੰਡਾ ਐ ਨਾ ਉਹਦਾ ਕੋਈ ਘਰ ਵਾਲਾ ਕੱਲੀ ਲੋਕਾਂ ਦੀ ਉਹ ਝਾੜੀਆਂ ਕਰਕੇ ਕੀ ਮਤਲਬ ਉਹਦਾ ਢੱਡ ਪਾਲਦੀ ਸੀ ਸੱਚਾ ਬਈ ਹਾਂ ਬਈ ਸੱਚ ਆ ਪਰ ਮੈਂ ਵੀ ਗਰੀਬ ਆ ਬਈ ਮੈਂ ਇੰਨੇ ਪੈਸੇ ਕਿੱਥੋਂ ਪਰ ਉਹ ਕਹਿੰਦੇ ਬੇਬੇ ਦੇ ਇਲਾਜ ਵਾਸਤੇ ਪੈਸੇ ਦੋ ਪਰ ਮੈਂ ਇਹ ਕਿੰਨੇ ਪੈਸੇ ਦੀ ਮਸੜੂ ਨੂੰ ਮੰਗ ਹੋ ਰਹੀ ਆ ਬਈ ਬੇਬੇ ਦਾ ਇਲਾਜ ਕਰਵਾ ਦੋ ਜੀ ਉਹ ਕਹਿੰਦੇ ਵੀ ਉਹ ਵਿਚਾਰੀ ਘਰ ਦਾ ਤੋਰੂਆ ਤੋਰਦੀ ਸੀ ਕੰਮ ਕਰਦੀ ਸੀ ਅੰਦਾਜ਼ਾ ਕਿੰਨਾ ਕਿੰਨੇ ਬੇਬੇ ਦੇ ਪੈਸੇ ਲੱਗਣਗੇ ਜੀ ਕਿੰਨੇ ਹਜ਼ਾਰ ਰੁ 10000 ਰੁਪਏ ਬੇਬੀ ਦਾ ਮੰਗਦੇ ਆ ਜੀ ਤੇ ਫਿਰ ਤੁਸੀਂ ਹੁਣ ਤੁਹਾਡਾ ਕਿੱਥੇ ਜਾ ਕੇ ਨਿਬੜਿਆ ਜੀ ਤੁਸੀਂ ਕੀ ਕਹਿ ਰਹੇ ਹੋ ਤੁਸੀਂ ਕਿੰਨੇ ਪੈਸੇ ਦੇਣ ਨੂੰ ਤਿਆਰ ਮੈਂ ਕਿੱਥੋਂ ਦੇਵਾਂ ਬਾਈ ਜੀ ਮੈਂ ਤਾਂ ਆਪ ਘਰਾਂ ਚ ਕੰਮ ਕਰਕੇ ਟਾਈਮ ਪਾਸ ਕਰਦੀ ਆ ਬੱਚੇ ਪਾਲਦੀ ਆ ਕਿਸ਼ਤਾਂ ਤੇ ਅਜੇ ਪਹਿਲੀ ਕਿਸ਼ਤ ਵੀ ਨਹੀਂ ਆ ਕਿ ਪਹਿਲੀ ਕਿਸ਼ਤ ਵੀ ਨਹੀਂ ਪਈ ਹਜੇ ਇਥੇ ਵੀਰ ਬਾਈ ਫਿਰ ਉਹ ਬੇਬੇ ਦਾ ਕੋਈ ਕਸੂਰ ਨਹੀਂ ਕਸੂਰ ਤਾਂ ਤੁਹਾਡੇ ਬੱਚਿਆਂ ਦਾ ਤੁਸੀਂ ਤੁਸੀਂ ਬੱਚਿਆਂ ਨੂੰ ਕਿਉਂ ਨਹੀਂ ਰੋਕਦੇ ਬਾਈ ਬਾਈ ਮੈਂ ਵੀ ਗਰੀਬ ਆ ਤੁਸੀਂ ਮੇਰੇ ਪੈਂਡਾ ਚਲਾ ਦਿਓ ਠੀਕ ਆ ਮੈਨੂੰ ਥਾਣੇ ਚ ਨਹੀਂ ਤਾਂ ਮੇਰੇ ਬੱਚੇ ਨੇ ਚਲ ਬੱਚਿਆਂ ਤੇ ਕੀ ਕਹਿਣਾ ਸਾਨੂੰ ਬੁਲਾਉਂਦੇ ਨਹੀਂ ਮੈਥੋਂ ਪੈ ਮੈਂ ਹੁਣ ਕਿੱਥੇ ਦੇਵਾਂ ਬਈ ਪਾਜੇ ਮੈਂ ਵੀ ਗਰੀਬ ਆਂ ਕਿ ਤੁਸੀਂ ਆਪ ਹੀ ਸਮਝਦਾਰ ਹੋਗੇ ਘਰਾਂ 'ਚ ਕੰਮ ਕਰਕੇ ਮੈਂ ਟਾਈਮ ਪਾਸ ਕਰਦੀ ਆਂ ਘਰ ਦਾ ਸਾਰਾ ਖਰਚਾ ਮੇਰੇ ਸਿਰ ਤੇ ਆ ਗਿਆ ਬਈ ਐ ਹੁਣ ਬੇਬੇ ਨੂੰ ਪੈਸੇ ਦੱਸਾਂ ਮੈਂ ਕਿੱਥੇ ਦੇਵਾਂ ਗਾਹਾਂ ਬੇਬੇ ਰੋਣੇ ਰੋਣ ਲੱਗੀ ਕਹਿੰਦੀ ਮੇਰੇ ਲਾਜ ਵਾਸਤੇ ਪੈਸੇ ਦੇ ਮੈਂ ਵੀ ਘਰਾਂ 'ਚ ਕੰਮ ਕਰਕੇ ਟਾਈਮ ਪਾਸ ਕਰਦੀ ਆਂ ਬੇਬੇ ਨੂੰ ਆਪ ਨੂੰ ਆਉਣੀ ਚਾਹੀਦੀ ਵੀ ਇਹ ਵੀ ਮੇਰੇ ਵਰਗੀ ਹੈਗੀ ਚੱਲ ਬੱਚੇ ਸੀ ਨਾ ਬਾਲਕ ਸੀ ਉਹਨਾਂ ਨੇ ਵਿੱਚ ਮਾਰੀ ਮੈਂ ਗਲਤੀ ਮੰਨਦੀ ਆਂ ਜੀ ਹੁਣ ਦੱਸੋ ਮੈਂ ਕੀ ਕਰਾਵਾਂ ਮੈਂ ਪੈਸੇ ਦੱਸੋ ਕਿੱਥੋਂ ਪਰਾਂ ਬਾਈ ਬਈ ਫਿਰ ਤੁਸੀਂ ਬੱਚੇ ਤੁਹਾਨੂੰ ਐਸੀ ਦਾ ਪਤਾ ਨਹੀਂ ਸੀ ਵੀ ਬੱਚਾ ਐਕਟਿਵਾ ਲੈ ਕੇ ਜਾ ਰਿਹਾ ਹੈ ਐਕਟਿਵਾ ਤੁਹਾਡੇ ਨਾ ਆਇਆ ਕਿਸ ਤਰ੍ਹਾਂ ਵੀ ਤੁਸੀਂ ਭਰਦੇ ਹੋ ਤਾਂ ਜੇ ਕੋਈ ਸਜ਼ਾ ਹੁੰਦੀ ਹੈ ਜਾਂ ਕੋਈ ਗੱਲਬਾਤ ਹੁੰਦੀ ਹੈ ਤਾਂ ਤੁਹਾਨੂੰ ਜੱਕਣਗੇ ਬੋਲ ਸਕਦੇ ਤੁਸੀਂ ਕਿਉਂ ਉਹਨੂੰ ਐਕਟਿਵਾ ਦਿੱਤੀ ਜਰੂਰੀ ਸੀ ਤੁਸੀਂ ਉਹਨੂੰ ਕਦੇ ਆਟੋ ਤੇ ਵੀ ਲਾ ਸਕਦੇ ਸੀ ਸਕੂਲ ਬੈਂਡ ਤੇ ਵੀ ਭੇਜ ਸਕਦੇ ਸੀ ਉਹ ਬਈ ਆਟੋ ਵਾਲਾ ਟਾਈਮ ਟੂ ਟਾਈਮ ਭਾਲਦਾ ਚੱਲ ਆਪਦੀ ਮਸ਼ੀਨਰੀ ਦਾ ਹੁੰਦਾ ਵੀ ਬੱਚਾ ਚਲੋ 5-10 ਮਿੰਟ ਲੇਟ ਫੇਟ ਵੀ ਜਾ ਸਕਦਾਗਾ ਮੈਂ ਤਾਂ ਆਏ ਲੈ ਕੇ ਤੁਸੀਂ ਬਾਈ ਮੈਨੂੰ ਵੀ ਪਤਾ ਸੀ ਮੈਂ ਤੁਹਾਨੂੰ ਦੱਸੀ ਨਹੀਂ ਵੀ ਮੈਂ ਤਾਂ ਘਰਾਂ ਤੇ ਕੰਮ ਕਰਨ ਗਈ ਸੀ ਮਗਰ ਉਹ ਜਵਾਕ ਲੈ ਕੇ ਸਕੂਟਰੀ ਚਾਹ ਦੇ ਵਿੱਚ ਨਵੀਂ ਸਕੂਟਰੀ ਸੀ ਚਾਹ ਦੇ ਵਿੱਚ ਲੈ ਕੇ ਵਾਗੇ ਉਹ ਕਿਤੇ ਜਾ ਕੇ ਬੇਬੇ ਜਮਾਰੀ ਹੁਣ ਮੈਨੂੰ ਆ ਨਵਾਂ ਪੰਗਾ ਸਿਆਪਾ ਪਤਾ ਬਾਈ ਜੀ ਮੇਰਾ ਖੜਾ ਸੜਾ ਦੋ ਨੇ ਮੇਰੇ ਬੱਚਾ ਨੂੰ ਖੜਾ ਦੋ ਤੁਸੀਂ ਪੱਤਰਕਾਰ ਨਾ ਹੁਣ ਤੇ ਬਾਈ ਬਣ ਕੇ ਮੇਰੇ ਨਾਲ ਵਗ ਚੱਲੋ ਵੀਡੀਓ ਬਣਾਉਂਦੀ ਥਾਂ ਤੁਸੀਂ ਮੇਰੇ ਨਾਲ ਉੱਥੇ ਵਗਦੇ ਦੇਖੋ ਬਾਈ ਅਸੀਂ ਬੇਬੇ ਦਾ ਵੀ ਪੱਖ ਲਿਆ ਬੇਬੇ ਕਹਿੰਦੀ ਸਪੀਡ ਬਹੁਤ ਜ਼ਿਆਦਾ ਸੀ ਪੁੱਤ ਕਹਿੰਦੀ ਘਟੋ ਘੜ ਵੀ ਬਹੁਤ ਜ਼ਿਆਦਾ ਕੰਨਿਆਂ ਵੰਗਾਉਂਦੇ ਸੀਗੇ ਉਹ ਖਦੇ ਲਿਆਗੇ ਮੇਰੇ ਲੱਤਾਂ 'ਚ ਮਾਰੇ ਦੇਖੇ ਜਿਹਦੇ ਬੇਬੇ ਦੀ ਲੱਤ ਵੀ ਟੁੱਟੀ ਹੈ ਜੀ ਕੋਈ ਸ਼ੱਕ ਨਹੀਂ ਲੱਤ ਵੀ ਇਹਦੇ ਬੇਬੇ ਦਾ ਜਿਹੜਾ ਮੋਡਾ ਵੀ ਫ੍ਰੈਕਚਰ ਹੈ ਟੁੱਟ ਗਈ ਹੋਣੀ ਬਾਈ ਜੀ ਮੈਂ ਮੰਨਦੀ ਆਂ ਟੁੱਟੀ ਹੋਣੀ ਉਹ ਜਵਾਕ ਨੇ ਉਹਨਾਂ ਨੇ ਮਾਰੀ ਹੋਣੀ ਸਕੂਟਰੀ ਵਿੱਚ ਜੀ ਮੈਂ ਮਾਫੀ ਮੰਗਦੀ ਆਂ ਬਾਈ ਜੀ ਕੋਈ ਹੁਣ ਮਾਫੀ ਤੁਸੀਂ ਤਾਂ ਮਾਫੀ ਮੰਗੀ ਜਾਂਦੇ ਹੋ ਥੋੜੇ ਮਾਫੀ ਮੰਗਨ ਨਾਲ ਕੀ ਹੋ ਜਾਊਗਾ ਤੁਸੀਂ ਤਾਂ ਕਮੌਣ ਵਾਲੇ ਵੀ ਹੋ ਥੋੜੇ ਹੱਥ ਵੀ ਕੰਮ ਕਰਦੇ ਆ ਥੋੜੀ ਉਮਰ ਕਿੰਨੀ ਹੈ ਮੇਰੀ ਉਮਰ ਤਾਂ ਬਾਈ ਜੀ 28 29 ਸਾਲ ਹੈ 28 29 ਸਾਲ ਉਸ ਤਾਂ ਨੌਜਵਾਨ ਹੋ ਜੰਗ ਤੁਸੀਂ ਤਾਂ ਕਮਾਈ ਵੀ ਕਰ ਲਓਗੇ ਬੱਚੇ ਵੀ ਪਾਲ ਲਓਗੇ ਉਹ ਜਿਹੜੀ ਬਜ਼ੁਰਗ ਹੁੰਦਾ ਕੋਈ ਅੱਗੇ ਪਿੱਛੇ ਵੀ ਨਹੀਂ ਨਾ ਉਹਦੇ ਮੁੰਡੇ ਐ ਨਾ ਉਹਦੇ ਕੁੜੀਆਂ ਐ ਨਾ ਕੋਈ ਉਹਦਾ ਹੋਰ ਐ ਵਾਲੀ ਵਾਰਸਾ ਨਾ ਕੋਈ ਉਹਦਾ ਰਿਸ਼ਤੇਦਾਰ ਐ ਇਕੱਲੀ ਇੱਕ ਛੋਟੇ ਜਿਹੇ ਕਮਰੇ 'ਚ ਰਹਿ ਰਹੀ ਐ ਠੀਕ ਐ ਉਹਦੇ ਆਂਡੀ ਗਵੰਡੀ ਨੂੰ ਕਿਤੇ ਕੋਈ ਰੋਟੀ ਦੇ ਜਾਂਦਾ ਕੋਈ ਨਹੀਂ ਦੇ ਕੇ ਜਾਂਦਾ ਹੁਣ ਤੁਸੀਂ ਇਹ ਦੇਖੋ ਵੀ ਉਹ ਉਹਦਾ ਕਸੂਰ ਕੀ ਐ ਬਾਕੀ ਬਾਕੀ ਇਹਦੇ 'ਚ ਪੱਤਰਕਾਰਾਂ ਦਾ ਕੋਈ ਹੋਣੀ ਪੱਤਰਕਾਰਾਂ ਨੇ ਆਪਦਾ ਪੱਖ ਲੈਣਾ ਐ ਅਸੀਂ ਉਹਨਾਂ ਦਾ ਪੱਖ ਸੁਣਿਆ ਹੁਣ ਅਸੀਂ ਥੋੜਾ ਪੱਖ ਸੁਣਨਾ ਐ ਕਿਉਂਕਿ ਕੱਲ ਨੂੰ ਤੁਸੀਂ ਸਾਡੇ ਦੇ ਕੋਈ ਇਹੋ ਜਿਹਾ ਕਦਮ ਚੱਕੋ ਸਾਾਨੂੰ ਕਿਸੇ ਕੋਰਚ ਕਿਸੇ ਵੀ ਚੀਜ਼ ਬਸ ਇੱਕ ਖਲਿਸੋ ਅਸੀਂ ਤਾਂ ਤੁਹਾਡੇ ਕੋਲੇ ਆਏ ਆਂ ਵੀ ਬਾਈ ਇਹ ਗੱਲ ਸੱਚ ਹੈ ਵੀ ਤੁਹਾਡੇ ਬੱਚੇ ਤੋਂ ਇਹ ਹਾਦਸਾ ਹੋਇਆ ਜਾਂ ਇਹ ਗੱਲਾਂ ਜਾਣ ਜਾਣਬੁੱਝ ਕੇ ਬਣਾਈਆਂ ਜਾ ਰਹੀਆਂ ਨਹੀਂ ਬਾਈ ਇਹ ਸੱਚ ਹੈਗਾ ਹਾਦਸਾ ਤਾਂ ਹੋਇਆਗਾ ਚਲੋ ਬੱਚੇ ਅਜਵਾਕ ਨੇ ਮਾਰੀ ਹੋਣੀ ਸਕੂਟਰੀ ਪਰ ਬੇਬੇ ਨੇ ਥਾਣੇ ਨਹੀਂ ਜਾਣਾ ਸੀਗਾ ਕਿਵੇਂ ਨਾ ਕਿਵੇਂ ਕਰਕੇ ਚਲ ਸਾਨੂੰ ਸਾਡੇ ਕੋਲੇ ਕਿਸੇ ਨੂੰ ਪਏ ਇਦੀ ਕੋਈ ਗੱਲ ਨਹੀਂ ਜਿਹੇ ਜੀ ਸਾਥੋਂ ਹੋਂਦ ਹੋਊਗੀ ਸਹਿਤਾਚ ਕਰਾਂਗੇ 10000 ਦੇ ਇੰਡੀ ਮੇਰ ਚੰਗੇ ਐਸੇ ਨਹੀਂ ਬਾਈ ਜੀ ਮੈਂ ਤਾਂ ਆਪ ਘਰਾਂ ਚ ਕੰਮ ਕਰਕੇ ਤੇ ਬਾਈ ਵੀ ਜੇ ਲਾ ਫਿਰ 25000 ਰੁਪਏ ਜੁਰਮਾਨਾ ਉਹ ਤਾਂ ਭਰਨਾ ਪੈਣਾ ਹੀ ਹੈ ਨਾ ਬਈ ਮੈਂ ਕਿੱਥੋਂ ਭਰੂ ਮੇਰੇ ਕੋਲ ਤਾਂ ਕਿਸ਼ਤ ਨੂੰ ਪੈਸੇ ਨਹੀਂ ਹੈਗੇ ਮੈਂ ਤਾਂ ਮਸਾਂ ਦਾ ਮੇ ਜਵਾਕ ਨੂੰ ਕਿਸ਼ਤਾਂ ਦੇ ਸਕੂਟਰ ਲੈ ਕੇ ਦਿੱਤੀ ਆਂ ਗਾਂ ਉਹਦੇ ਪਿਓ ਨਹੀਂ ਸਰਤੇ ਬਈ ਫਿਰ ਉਹ ਸਰਕਾਰ ਸਰਕਾਰ ਦੇ ਜਿਹੜੇ ਰੂਲ ਐ ਉਹਨਾਂ ਤੋਂ ਤੁਸੀਂ ਉੱਤੋਂ ਨਹੀਂ ਹੋ ਜਾਓਗੇ ਜੇ ਸਰਕਾਰ ਕਹਿ ਰਹੀ ਵੀ ਅਸੀਂ 25000 ਰੁਪਿਆ ਬੰਦੇ ਨੂੰ ਜੁਰਮਾਨਾ ਪਾਇਆ ਤੇ 3 ਸਾਲ ਦੀ ਸਜ਼ਾ ਹੈ ਤਾਂ ਫਿਰ ਬਈ ਤੁਸੀਂ ਨਹੀਂ ਭਰਦੇ ਤਾਂ ਫਿਰ ਤੁਸੀਂ ਦੇਖੋ ਵੀ ਸਰਕਾਰ ਦੇ ਉੱਤੋਂ ਨਹੀਂ ਹੋਣ ਵਾਲੀ ਗੱਲ ਈ ਹੈ ਜੁਰਮਾਨਾ ਤਾਂ ਪਾਇਆ ਬਈ ਉੱਤੋਂ ਦੇ ਨਹੀਂ ਹੁੰਦੇ ਸਰਕਾਰ ਦੇ ਫਿਰ ਮੇਰੇ ਵੀ ਸਿਰਤੇ ਹੈ ਨਹੀਂ ਕੋਈ ਅਸੀਂ ਦੋਨੇ ਮਾਪੋਤੇ ਹੀ ਆਂ ਮੈਂ ਤਾਂ ਐ ਲੈਤੀ ਸੀ ਵਿੱਚ ਕੱਲਾ ਜਵਾਕ ਇਹਦੇ ਪਿਓ ਨਹੀਂ ਮੈਂ ਸ਼ੌਕਪੂਰ ਦਾ ਇਹਦੇ ਮੈਨੂੰ ਕੀ ਪਤਾ ਜੀ ਵਿਜਵਾ ਆ ਗਏ ਮਾਰੂਗਾ ਸਕੂਟਰੀ ਕਿਸੇ ਦੇ ਵਿੱਚ ਜਾ ਕੇ ਬਈ ਮੈਂ ਵੱਧ ਵੱਧ ਤੋਂ ਵੱਧ 5000 ਰੁਪਏ ਦੇ ਸਕਦੀ ਹਾਂ ਤੋਂ ਵੱਧ ਮੇਰੇ ਕੋਲੇ ਪੈਸੇ ਨਹੀਂ ਤੇ ਬੀਬੇ ਨੂੰ ਤਾਂ ਬਈ ਤੁਸੀਂ ਆਪਾਂ ਬੀਬੇ ਨੂੰ ਕਹੇ ਕਹੇ ਕਿ ਅਸੀਂ ਜ਼ਿਲ੍ਹੇ ਪੱਤਰਕਾਰ ਆ ਭਰਾ ਆਏ ਹੋਰ ਲੋਕ ਹੈਗੇ ਬਾਹਰ ਨਰ ਬੈਠੇ ਆ ਬੀਬੇ ਆ ਤਾਂ ਲਾਜ ਅਸੀਂ ਵੀ ਕਰਵਾ ਦਾਂਗੇ ਹੋਰ ਲੋਕ ਵੀ ਕਰਵਾ ਦਾਂਗੇ ਜਿਹੜੇ ਸਰਕਾਰ ਦੇ ਰੂਲ ਹੈ ਬਈ ਉਹਨਾਂ ਤੋਂ ਤੁਸੀਂ ਉੱਤੋਂ ਦੀ ਥੋੜੀ ਹੋ ਜਾਓਗੇ ਬਈ ਬਣ ਕੇ ਮੈਂ ਥੋੜੇ ਪੈਰੀ ਹੱਥ ਲਾ ਦਿੰਨੀ ਆ ਮੇਰਾ ਮਾਫ ਕਰਵਾ ਦੋ ਜੀ ਦੇਖੋ ਬਈ ਇੰਨਾ ਜੁਰਮਾਨਾ ਦੇਖੋ ਬਈ ਅਸੀਂ ਅਸੀਂ ਸਰਕਾਰ ਨੂੰ ਅਸੀਂ ਸਰਕਾਰ ਨੂੰ ਕੀ ਕਹਿ ਸਕਦੇ ਆ ਨਾ ਸਰਕਾਰ ਸਾਡੀ ਗੱਲ ਨੂੰ ਸੁਣੀ ਸਰਕਾਰ ਦਾ ਜੋ ਰੂਲ ਹੈ ਉਹਨਾਂ ਲਈ ਗਰੀਬ ਵੀ ਇੱਕੋ ਹੈ ਤੇ ਅਮੀਰ ਵੀ ਇੱਕੋ ਹੈ ਠੀਕ ਹੈ ਜੀ ਐਂ ਤਾਂ ਫਿਰ ਜੇ ਤੁਸੀਂ ਗਰੀਬ ਦਾ ਮਤਲਬ ਤੁਸੀਂ ਲੋਕਾਂ ਲੋਕਾਂ ਦੇ ਲੋਕ ਥੋੜੀ ਮਾਰਨੇ ਆ ਕਿਸੇ ਦੀ ਬੁੜੀ ਮਾਰਦੇ ਕਿਸੇ ਦਾ ਬੁੜਾ ਮਾਰਦੇ ਕਿਸੇ ਅੱਜ ਬੁੜੀ ਲੱਤ ਉਡੀਕ ਕਿਸੇ ਕਹਿੰਦੇ ਬੰਦਾ ਵੀ ਮਾਰ ਸਕਦੇ ਹੋ ਚਲ ਬੱਜੀ ਹੋਣੀ ਜਾਨ ਬੁੱਝ ਗਏ ਥੋੜੀ ਮਾਰੀ ਜਵਾਕ ਸੀ ਨਿਆਣੇ ਸੀ ਬੱਜੀ ਹੋਣੀ ਫਿਰ 25000 ਰੁਪਏ ਮੈਂ ਕਿੱਥੋਂ ਦੇਵਾਂ ਬਾਈ ਮੈਨੂੰ ਤਾਂ ਇਹੀ ਟੈਨਸ਼ਨ ਹੋ ਰਹੀ ਆ ਬਾਈ ਤੁਸੀਂ 25000 ਨਾ ਰੋਵੋ ਤੁਸੀਂ ਇਹ ਚੀਜ਼ ਦਾ ਜਿਹੜੇ ਲੋਕ ਬੱਚੇ ਐ ਚਾਹੇ ਕਿਸੇ ਦੀ ਵੀ ਐ ਛੋਟੀ ਉਮਰ ਦੇ ਐ ਐਕਟਵਾ ਚਲਾਉਂਦੇ ਐ ਡਰਾਈਵਿੰਗ ਕਰਦੇ ਐ ਉਹਨਾਂ ਚੀਜ਼ਾਂ ਦਾ ਵਿਰੋਧ ਕਰੋ ਤੁਸੀਂ ਵੀ ਉਹਨਾਂ ਲੋਕਾਂ ਦੇ ਹੱਕ 'ਚ ਖੜੋ ਜਿਹੜੇ ਸਰਕਾਰ ਐ ਜਿਹੜੇ ਲੋਕ ਸਰਕਾਰਾਂ ਚਲਾ ਰਹੇ ਐ ਉੱਤੇ ਬਹਿ ਕੇ ਆਪਾਂ ਨੂੰ ਸਿੱਖਿਆ ਦੇ ਰਹੇ ਐ ਉਹਨਾਂ ਦੇ ਨਾਲ ਖੜਨਾ ਆਪਣਾ ਫਰਜ਼ ਬੰਦ ਐ ਤੁਸੀਂ ਇਹਨਾਂ ਕੋਲ ਵੀ ਅਸੀਂ 25000 ਕਿੱਥੋਂ ਦੇਵਾਂਗੇ ਤਿੰਨ ਸਾਲ ਦੀ ਸਜ਼ਾ ਵੀ ਐ ਵੀਰੇ ਪਤਾ ਤੁਹਾਨੂੰ ਇਸ ਗੱਲਕ ਨਹੀਂ ਪਤਾ ਨਾ ਬਾਈ ਮੈਨੂੰ ਤੇ ਫੇਰ ਬਾਈ ਤੁਸੀਂ 25000 ਨੂੰ ਰੋਈ ਜਾਂਦੇ ਹੋ ਤਿੰਨ ਸਾਲ ਦੀ ਤੁਹਾਨੂੰ ਪਤਾ ਸਜ਼ਾ ਐ ਸਜ਼ਾ ਕਿਨੂੰ ਐ ਬੱਚੇ ਨੂੰ ਨਹੀਂ ਉਹ ਉਹਦੇ ਵਿੱਚ ਐਕਟਿਵ ਕਿਰਿਆ ਨਾ ਸੀ ਮੇਰੇ ਨਾਂ ਤੇ ਸੀ ਤੁਹਾਡੇ ਤੁਹਾਨੂੰ ਸਜਾਇਆ ਵਿਰੋਜ ਤੁਸੀਂ ਤਾਂ ਇਕੱਲੇ ਇਕੱਲੇ ਤੁਸੀਂ ਇਕੱਲੇ ਤੁਸੀਂ ਪੈਸੇ ਨਾਲ ਰੋਈ ਜਾਂਦੇ ਹੋ ਬਾਈ ਬਣ ਕੇ ਕੋਈ ਗੱਲ ਨਹੀਂ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਮੈਂਬਰ ਸਰਪੈਂਚ ਨੂੰ ਸਾਧ ਕੇ ਮਾਫ ਕਰਾ ਦੋ ਵੀਰ ਬਣ ਕੇ ਮੈਂ ਥੋੜਾ ਸਾਣ ਨਹੀਂ ਭੁੱਲਦੀ ਹੈਗੀ ਚੱਲ ਗਲਤੀ ਹੋਈ ਹੈ ਮੈਂ ਮੰਨਦੀ ਆ ਜੀ ਪੈਸੇ ਵੀ ਦੇ ਦਾਂਗੇ ਅਸੀਂ ਹੋਰ ਅੱਧੇ ਵਿਚ ਅੱਧੇ ਪਰ ਆਹ ਸਾਡਾ ਜੁਰਮਾਨਾ ਦੇਖੋ ਬਾਈ ਇਹਦਾ ਕੋਈ ਹੱਲ ਨਹੀਂ ਇਹਦਾ ਕੋਈ ਹੱਲ ਨਹੀਂਗਾ ਜੇ ਤੁਸੀਂ ਕਹੋਗੇ ਤਾਂ ਹੱਲ ਹੋ ਜਾਊਗਾ ਇਹਦਾ ਮੈਨੂੰ ਲੱਗਦਾ ਨਹੀਂ ਵੀ ਇਹਦਾ ਕੋਈ ਹੱਲ ਹੈ ਠੀਕ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕੋਈ ਉਹ ਜਾ ਹੱਲ ਕੱਢ ਦੇ ਸਰਕਾਰ ਪਰ ਮੈਨੂੰ ਲੱਗਦਾ ਵੀ ਜਿਹੜੇ ਤਰੀਕੇ ਨਾਲ ਇਹਨਾਂ ਨੇ ਇਹ 3 ਸਾਲ ਦੀ ਸਜ਼ਾ ਦੇ 25000 ਰੁਪਏ ਜੁਰਮਾਨਾ ਰੱਖਿਆ ਇਹ ਬਹੁਤ ਇੱਕ ਕਰੜੀ ਸਜ਼ਾ ਹੈ ਠੀਕ ਹੈ ਇਹ ਤੁਸੀਂ ਆਪਣੇ ਮੂੰਹੋਂ ਮੰਨਦੇ ਹੋ ਵੀ ਇਹ ਹੋਣੀ ਚਾਹੀਦੀ ਹੈ ਫਿਰ ਦੂਜੇ ਪਾਸੇ ਤੁਸੀਂ ਕਹਿੰਦੇ ਬਾਈ ਜੀ ਮੈਂ ਮੰਨਤ ਕਰਦੀ ਆ ਵੀ ਮੈਨੂੰ ਬਚਾਓ ਹੁਣ ਤੁਸੀਂ ਇਹ ਦੱਸੋ ਵੀ ਨਹੀਂ ਹੁਣ ਬਾਈ ਮੈਂ ਸਿਆਣੀ ਹੋ ਗਈ ਮੈਨੂੰ ਪਤਾ ਲੱਗ ਗਿਆ ਵੀ ਬੱਚੇ ਨੁਕਸਾਨ ਕਰਦੇ ਆ ਕਿਸੇ ਨਾਲ ਉਹਨੂੰ ਬਜ਼ੁਰਗ ਨੂੰ ਵਿਚਾਰੀ ਦੇ 6 ਫੀਟ ਮਾਰੀ ਨਾਲੇ ਜਿਹੜਾ ਜੁਰਮਾਨਾ ਪੈ ਗਿਆ ਉਹ ਅੱਡ ਐਕਟਿਵਾ ਕਿੰਨੇ ਕਿੰਨੇ ਹਜ਼ਾਰ ਦੀ ਆਈਏ ਪਤਾ ਕਿੰਨੇ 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 ਦੀ ਆ ਤੇ ਕਿਸ਼ਤਾਂ ਦੇ ਤਾਂ ਵੱਧਦੀ ਪੈਂਦੀ ਐ ਨਗਦ 50 ਹਜ਼ਾਰ ਦੀ ਪੈਂਦੀ ਐ ਬਾਈ ਜੀ ਕਿਸ਼ਤਾਂ ਤੂੰ ਤੁਹਾਨੂੰ ਕਹਿੰਦੇ ਲਈ ਬਈਆ ਬਈ 70 ਦੀ ਪੈ ਗਈ ਕਿਸ਼ਤਾਂ ਦੀ 70 ਦੀ ਪੈ ਗਈ ਤੇ ਐਕਟਿਵਾ ਥੋੜੀ ਸੇਫ ਆ ਵੀ ਟੁੱਟ ਗਈ ਉਹ ਤਾਂ ਹੁਣ ਮੈਨੂੰ ਤਾਂ ਪਤਾ ਹੀ ਨਹੀਂ ਬਾਈ ਜੀ ਮੈਂ ਤਾਂ ਹੁਣ ਤੁਸੀਂ ਜਦੋਂ ਆ ਕੇ ਦੱਸਿਆ ਹੁਣ ਪਤਾ ਲੱਗਾ ਮੈਂ ਤਾਂ ਬੱਚਿਆਂ ਨੂੰ ਵੀ ਨਹੀਂ ਮਿਲਣ ਲਈ ਹੈ ਜੀ ਠੀਕ ਹੈ ਮੈਂ ਤਾਂ ਤੁਸੀਂ ਆ ਕੇ ਦੱਸਿਆ ਵੀ ਆਹ ਕਾਂਡ ਕਰਤਾ ਜਵਾਕ ਨਹੀਂ ਬੱਚਿਆਂ ਦਾ ਥੋੜਾ ਨੂੰ ਛੜ ਦੇਣਗੇ ਬੱਚਿਆਂ ਦਾ ਕੋਈ ਚੱਕਰ ਨਹੀਂ ਬਾਈ ਤੁਸੀਂ ਚੱਕਰ ਕੀ ਆ ਤੁਹਾਨੂੰ ਨਹੀਂ ਹੋਣੀ ਜੇ ਜਦੋਂ ਬੇਬੇ ਦਾ ਸਾਰੇ ਹੱਡ ਤੋੜ ਤੇ ਐਕਟ ਵਾ ਕਿਹੜਾ ਬੱਚੀ ਹੋਣਾ ਹਾਂ ਤੁਹਾਨੂੰ ਹੋ ਸਕਦਾ ਵੀ ਤੁਹਾਨੂੰ ਸਾਰੇ ਜਾਨਸ ਹੈ ਬਾਈ ਇਹਦੇ 'ਚ ਤੁਹਾਡੇ ਨਾਮ ਹੈ ਠੀਕ ਹੈ ਇਹਦੇ 'ਚ ਹੁਣ ਆਪਾਂ ਕੀ ਹੈ ਸਾਰੇ ਲੋਕਾਂ ਨੂੰ ਇਹੀ ਆਪਾਂ ਮੈਸੇਜ ਦੇਣਾ ਹੈ ਵੀ ਆਪਦੇ ਬੱਚਿਆਂ ਨੂੰ ਬਚਾ ਲਓ ਤੁਸੀਂ ਕਈ ਲੋਕਾਂ ਨੂੰ ਇਹ ਹੁੰਦਾ ਵੀ ਕੋਈ ਚੱਕਰ ਨਹੀਂ ਫੇਰ ਕੀ ਹੋ ਜੂਗਾ ਠੀਕ ਹੈ ਇਹ ਤਾਂ ਨੂੰ ਪਗਾਈ ਮਰ ਜਾਂਦੀ ਹੈ ਸਰਕਾਰ ਕਹਿ ਕੇ हट ਜਾਂਦੀ ਹੈ ਰਾਲਾਵਾ ਘਟ ਜਾਂਦੀ ਹੈ ਪਰ ਬਾਈ ਜਿਹੜੇ ਕਾਨੂੰਨ ਹੈ ਬਹੁਤ ਸਖਤ ਹੈ ਸਾਨੂੰ ਪੱਤਰਕਾਰਾਂ ਨੂੰ ਸੋਸ਼ਲ ਮੀਡੀਆ ਨੂੰ ਸਾਨੂੰ ਪਤਾ ਹੈ ਠੀਕ ਹੈ ਹੁਣ ਤੁਸੀਂ ਦੱਸੋ ਵੀ ਹੁਣ ਬਾਈ ਬੇਬੇ ਨੂੰ ਤਾਂ ਚਲੋ ਅਸੀਂ ਆਪ ਦੇ ਦਾਂਗੇ ਬਈ ਹੁਣ ਤੁਸੀਂ 25000 ਰੁਪਇਆ ਦੇ ਕੇ ਤੁਹਾਨੂੰ 3 ਸਾਲ ਦੀ ਸਜ਼ਾ ਹੈ ਤੁਹਾਨੂੰ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਹੈ ਬਹੁਤ ਬੁਰਾ ਲੱਗ ਰਿਹਾ ਬਈ ਕੀ ਕਰੀ ਜੇ ਅਸੀਂ ਐਕਟਵਾ ਦਵਾਈ ਤਾਂ ਨਾਲੇ ਤਾਂ ਜੁਰਮਾਨਾ ਪੈ ਗਿਆ 25000 ਕਿੱਥੋਂ ਇਕੱਠਾ ਕਰੂੰਗੀ ਮੈਂ ਤਾਂ ਡੇਕਰੀਆਂ ਵੀ ਨਹੀਂਆਂ ਇੰਨੀਆਂ ਇਕੱਠੀਆਂ ਹੋਣੇ ਬਈ ਜੀ ਮੇਰੇ ਵਾਸਤੇ ਤਾਂ ਇਹੀ ਵਾਲੇ ਨੇ ਜਿਹਦੋਂ ਕੱਲੀ ਸਿਰ ਸਾਰੀ ਜ਼ਿੰਮੇਦਾਰੀ ਆ ਘਰ ਦਾ ਕੰਮ ਬਾਹਰ ਦਾ ਕੰਮ ਬੱਚੇ ਪਾਲਨੇ ਪੜ੍ਹਾਈ ਲਿਖਾਈ ਮੇਰੇ ਵਾਸਤੇ ਤਾਂ 25000 ਵੀ 25 ਲੱਖ ਬਰਾਬਰ ਆਗਾ ਤੇ ਜਿਹੜੀ ਕੈਦ ਹੈਗੀ ਉਹ ਅੱਡ ਮੈਂ ਜੇਲ੍ਹ ਚ ਜਾਊ ਮੈਨੂੰ ਕਿਤੇ ਮੂੰਹ ਦਿਖਾਉਣ ਜੋਗੀ ਛੱਡਾਂ ਨਹੀਂ ਇੰਨਾ ਬੱਚਾ ਨਹੀਂ ਬਈ ਬਈ 70000 ਦੀ ਐਕਟ ਵਾਲੀ ਮੂੰਹ ਤੇ ਤੁਸੀਂ ਕਪੜਾ ਕਿਉਂ ਬਨੇ ਤੁਸੀਂ ਕੋਈ ਚੋਰੀ ਕੀਤੀ ਹੈ ਕੋਈ ਚ ਮੇਰੇ ਥੋੜੇ ਦਿਲ ਚ ਕੋਈ ਪਾਲ ਆਇਆ ਜਾ ਵੀ ਤੁਸੀਂ ਕਪੜਾ ਕਪੜਾ ਬੰਨ੍ਹ ਕ੍ਯੋਂ ਬੰਨ੍ਹਿਆ ਹੋਇਆ ਪਾਲ ਆਂਦਾ ਬਈ ਹੁਣ ਸ਼ਰਮ ਆਉਂਦੀ ਆ ਲੋਕਾਂ ਤੋਂ ਵੀ ਲੱਜਵਾਖਾਂ ਨੂੰ ਮੂੰਹ ਚਾੱਕ ਕੇ ਪੋਚੇ ਲਾਉਣ ਵਾਲੀ ਨੇ ਐਕਟਿਵਾ ਦਵਾਤੀ ਜਿਹੜੀ ਘਰਾਂ ਚ ਕੰਮ ਕਰਦੀ ਸੀ ਤੇ ਆ ਹੁਣ ਜਵਾਕ ਨੇ ਮਾਰ ਕੇ ਹੁਣ ਮਾਂ ਨੂੰ ਜੇਲ੍ਹ ਦਿਖਾਦੀ ਹੁਣ ਸ਼ਰਮ ਤਾਂ ਆਉਂਦੀ ਆ ਕਿਹੜਾ ਮੂੰਹ ਦਿਖਾਵਾਂ ਬਈ ਮੈਂ ਜੇ ਬਈ ਤੁਸੀਂ ਮੂੰਹ ਤੋਂ ਕਪੜਾ ਹਟਾ ਸਕਦੇ ਹੋ ਨਹੀਂ ਬਈ ਮੈਂ ਨਹੀਂ ਹਟਾਉਣਾ ਮੈਨੂੰ ਤਾਂ ਸ਼ਰਮ ਆਉਂਦੀ ਹੈ ਜੇ ਤੁਹਾਨੂੰ ਕੋਈ ਕਹਿੰਦੇ ਕਹਿੰਦੇ ਵੀ ਤੁਹਾਡੀ ਬਈ ਸਜ਼ਾਏ ਮਾਫ ਹੋ ਗਈ ਤੁਸੀਂ ਦਰਦਾ ਚਿਹਰਾ ਦਿਖਾ ਦੋ ਦਿਖਾ ਦੋ ਜਰਮਾਨਾ ਹੁਣ ਜੇਲ੍ਹ ਜਾਣਾ ਪਊ 3 ਸਾਲ 25000 ਰੁਪਏ ਜਰਮਾਨਾ ਨਾਲੇ ਆਖਣਗੇ ਵੀ ਇਹਨੂੰ ਸ਼ਰਮ ਨਹੀਂ ਆਈ ਘਰਾਂ ਚ ਕੰਮ ਕਰਨ ਵਾਲੀ ਨੇ ਇਹਨੂੰ 70000 ਰੁਪਏ ਦੀ ਸਕੂਟਰੀ ਦਿਵਾਤੀ ਜਵਾਕ ਇੰਨਾ ਚਮੜਾਇਆ 100 ਲੋਕ ਗਾਲਾਂ ਦਿੰਦੇ ਨੇ ਹੂੰ ਇਹੀ ਗੱਲ ਦੀ ਫਿਰ ਭਾਈ ਕਿੱਲੇ 70000 ਨਾਲ ਨੇ ਸਰਦਦਾ ਤੇਲ ਵੀ ਐ ਪੈਟਰੋਲ ਹੀ ਪੈਂਦਾ ਨਾ ਪੈਟਰੋਲ ਵਾਲੀ ਕੋਈ ਸੀਗੀ ਨਹੀਂ ਬੈਟਰੀ ਵਾਲੀ ਸੀ ਬੈ ਸਪੈਂਡਰੀ ਵਾਲੀ ਸੀ ਤੇ ਬੈਟਰੀ ਦਾ ਭਾਈ ਫਿਰ ਤੁਸੀਂ ਕਹਿੰਦੇ ਉਹ ਵੀ ਸਰਕਾਰ ਨੇ 600 ਜੁਨਤ ਮਾਫ ਕਰਤੀ ਫਿਰ ਤੁਸੀਂ ਸਰਕਾਰ ਨੂੰ ਰੋਣੇ ਰੋਣੇ ਹੋ ਵੀ ਭਾਈ 600 ਜੁਨਤ ਇੱਥੇ ਕਿ ਬਿੱਲ ਆਇਆ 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 ਭਾਈ ਆ ਫੇਰ ਅਗਲੀ ਵਾਰ ਅਗਲੀ ਵਾਰ ਦੱਸ ਦਊਗਾ ਭਾਈ ਦੱਸ ਕਿਉਂ ਆਊਗਾ ਫਿਰ ਬੈਟਰੀ ਚਾਰਜ ਹੁੰਦੀ ਆ ਦੇ ਤੁਸੀਂ ਇਹ ਚੀਜ਼ ਦੇਖ ਲੈਂਦੇ ਹੋ ਵੀ ਵੀ ਆਪਣਾ ਬਾਈ ਪਟ્રોલ ਨਹੀਂ ਪੈਂਦਾ ਤੇ ਬੈਟਰੀ ਬੈਟਰੀ ਦਾ ਚਾਰਜ ਹੁੰਦੀ ਹੈ ਨਾ ਉਹਦੀ ਹਾਂ ਵੀ ਹੁੰਦੀ ਫੇਰ ਸੋ ਭਾਈ ਇਹ ਸਹੂਲਤਾ ਨੇ ਤੁਹਾਨੂੰ ਮਾਰਿਆ ਹੋਇਆ ਇਹ ਸਹੂਲਤਾ ਕਰਕੇ ਜਿਹੜੇ ਤੁਸੀਂ ਲੋਕ ਹੋ ਇਹ ਚੀਜ਼ ਨੂੰ ਸਹੂਲਤਾ ਨੂੰ ਘਟਾਓ ਉਹਦੇ ਬੱਚਿਆਂ ਨੂੰ ਥੋੜਾ ਜਿਹਾ ਆਪਦੇ ਹੱਥ ਚ ਰੱਖੋ ਇਹ ਆਪਦੀਆਂ ਗਲਤੀਆਂ ਐ ਇਹ ਆਪਣੀਆਂ ਨਲਾਇਕੀਆਂ ਐ ਆਪਾਂ ਉਹਦੇ ਬੱਚਿਆਂ ਨੂੰ ਖੁੱਲਾ ਛੱਡ ਦਿੰਨੇ ਆ ਠੀਕ ਐ ਜੇ ਕੋਈ ਮੜੀ ਜੀ ਜੇ ਲੈ ਜਾਣੀ ਹੈ ਤਾਂ ਮੰਡੀ ਠੀਕ ਹੈ ਜੇ ਦੂਸਪੀਨ ਜਾਣਾ ਹੈ ਤਾਂ ਮੰਡੀ ਜੱਕਦਾ ਜੀ ਠੀਕ ਹੈ ਮਤਲਬ ਜੇ ਸ਼ੱਕ ਹੁੰਦੀ ਹੈ ਤਾਂ ਵੀ ਕਹਿੰਦੇ ਮੈਂ ਮੰਡੀ ਡਾਕਟਰ ਨੂੰ ਪੁੱਛ ਕਰਨੀ ਸ਼ੱਕ ਨਹੀਂ ਆਈ ਅਜਾ ਦਵਾਈ ਲੈ ਕੇ ਜਾ ਕੇ ਇਹ ਤੁਸੀਂ ਸਹੂਲਤ ਆਪ ਦੇ ਬੱਚਿਆਂ ਨੂੰ ਗਲਤ ਤੇ ਆਉਂਦੀ ਹੈ ਹਾਂਜੀ ਇਹਦੇ ਸੇ ਸਰਕਾਰ ਦਾ ਕੋਈ ਕਸੂਰ ਨਹੀਂ ਸਰਕਾਰ ਸਰਕਾਰ ਬਿਲਕੁਲ ਸਹੀ ਹੈ ਸਰਕਾਰ ਤਾਂ ਸਹੀ ਹੈ ਬਾਈ ਜੇ ਕਿਸੇ ਦਾ ਬੰਦਾ ਮਰ ਜਾਂਦਾ ਹੈ ਕਿਸੇ ਚ ਕੋਈ ਹਾਸਾ ਹੁੰਦਾ ਹੈ ਤਾਂ ਲੋਕ ਕਹਿੰਦੇ ਬਾਈ ਉਹ ਬੰਦੇ ਨੇ ਸਾਡੇ ਦੇ ਬੰਦੇ ਦੇ ਟੱਕਰ ਮਾਰੀ ਹੈ ਤੁਸੀਂ ਉਹਨੂੰ ਫੜਦੇ ਕਿਉਂ ਨਹੀਂ ਸੋ ਉਹਦੇ ਜੋ ਪੰਜਾਬ ਪੰਜਾਬ ਦੀ ਸਰਕਾਰ ਹੈ ਪੰਜਾਬ ਪ੍ਰਸ਼ਾਸਨ ਵੀ ਉੱਠਾ ਫਸਦਾ ਉਹ ਕੀ ਕੀ ਜਵਾਬ ਦੇਊਗਾ ਕੀ ਜਵਾਬ ਦੇ ਆ ਉਹ ਮੰਨਦੇ ਹੋ ਹੁਣ ਤੁਸੀਂ ਦੱਸੋ ਵੀ ਤੁਸੀਂ ਸਹੀ ਹੋ ਤੁਹਾਡੇ ਬੱਚੇ ਸਹੀ ਹੈ ਸਰਕਾਰਾਂ ਸਹੀ ਹੈ ਕਿ ਪ੍ਰਸ਼ਾਸਨ ਸਹੀ ਹੈ ਨਹੀਂ ਪ੍ਰਸ਼ਾਸਨ ਸਰਕਾਰ ਹੀ ਸਹੀ ਹੈ ਜੀ ਮੰਦੇ ਹੋ ਨਾ ਕਿ ਸਰਕਾਰ ਤੇ ਪ੍ਰਸ਼ਾਸਨ ਸਹੀ ਹੈ ਆਪਾਂ ਛੋਟੇ ਛੋਟੇ ਬੱਚਿਆਂ ਦੇ ਹੱਥ ਮੋਟਰਸਾਈਕਲ ਐਕਟਿਵਾ ਫੜਾ ਦੰਨੇ ਆ ਗੱਡੀਆਂ ਫੜਾ ਦੰਨੇ ਆ ਆਪਾਂ ਨੂੰ ਇਹ ਚਾਹ ਹੁੰਦਾ ਵੀ ਸਾਡਾ ਬੱਚਾ ਸਿੱਖ ਗਿਆ ਜਿਵੇਂ ਹੁਣ ਮੈਨੂੰ ਹੋਇਆ ਮੈਨੂੰ ਤਾਂ ਵਿਪਤਾ ਚ ਪਾਤਾ ਪਿਛੇ ਇੱਕ 16 ਸਾਲ ਦੇ ਬੱਚੇ ਬੰਦੇ ਨੇ ਮੁੰਡੇ ਨੇ ਇੱਕ ਅੰਗਣਮੜੀ ਵਾਖਰ ਮਾਰਦੀ ਵੇਦਾ ਤੁਹਾਨੂੰ ਹਾਂਜੀ ਹਾਂਜੀ ਸਵਿਫਟ ਗੱਡੀ ਤੇ ਜਾ ਰਹੇ ਸੀ ਤੇ ਉਹ ਮਦਲੀ ਲਦਲ ਤੜਦੀ ਕੱਲੀ ਪਰਿਵਾਰ ਤੋੜਦੀ ਸੀਗੀ ਪਰਿਵਾਰ ਪਾਲਦੀ ਸਭ ਦਾ ਹੁਣ ਤੁਸੀਂ ਦੱਸੋ ਵੀ ਉਹਦੇ ਚ ਸਜ਼ਾ ਹੋਣੀ ਚਾਹੀਦੀ ਏ ਮੁੰਡੇ ਨੂੰ ਕਿੰਨੀ ਹੋਣੀ ਚਾਹੀਦੀ ਏ ਜੀ ਕੁਝ ਫੇਰ ਦੇਖੋ ਬਾਈ ਜੀ ਜਦੋਂ ਆਪ ਤੇ ਮਰਤਾ ਪੈਂਦੀ ਹੈ ਤੁਸੀਂ ਹੁਣ ਜਾਣਦੇ ਹੋ ਥੋੜ ਨੂੰ ਕਿਸੇ ਨੇ ਲੱਤੜਦਾ ਉਹ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ ਕਿ ਨਹੀਂ ਹਾਂਜੀ ਹੋਣੀ ਚਾਹੀਦੀ ਉਹਦੀ ਉਮਰ ਜਾਏ ਘਟਾ ਜਾਏ ਫਤਹ ਹੁਣ ਜੇ ਆਪਦੇ ਵਾਰੀ ਆਪ ਦਾ ਕੋਈ ਬੱਚਾ ਗਨਾਹ ਕਰਦਾ ਆਪਾਂ ਕਹਿੰਨੇ ਵੀ ਬੱਚਾ ਛੋੜਾ ਹੈ ਗਰੀਬ ਹੈ ਜੇ ਅਗਲਾ ਕਰਦਾ ਤਾਂ ਆਪਾਂ ਕਹਿੰਨੇ ਵਜਾ ਗਰੀਬ ਹੋਵੇ ਵਜਾ ਅਮੀਰ ਹੋਵੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਹ ਚੀਜ਼ ਨਸਜ਼ਾ ਕਰੀ ਹੋਣਾ ਹਾਂਜੀ ਬਾਈ ਜੀ ਮੈਂ ਮੰਨਦੀ ਆ ਵੀ ਚਲੋ ਗਲਤੀ ਹੋਈ ਹੈ ਮੈਂ ਬੱਚੇ ਨੂੰ ਕਿਹਾ ਐਕਟਿਵਾ ਲੈ ਕੇ ਦਿੱਤੀ ਹੂੰ ਤੈਨੂੰ ਸਜ਼ਾ ਭਾਈ ਜਾਣ ਕੇ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਮੇਰੇ ਬੰਦਾ ਨਹੀਂ ਸਿਰ ਤੇ ਅਸੀਂ ਮਾਪੋਤਾਂ ਮਾਫ ਕਰਾ ਦੋ ਇਹ ਦੇਖੋ ਭਾਈ ਉਹ ਆਪਣੇ ਹੱਥ ਤੇ ਕੁਝ ਨਹੀਂਗਾ ਅਸੀਂ ਤਾਂ ਤੁਹਾਡਾ ਵਖ ਲੈਣਾ ਸੀ ਉਹਨਾਂ ਦਾ ਵਖ ਲੈਣਾ ਸੀਗਾ ਠੀਕ ਹੈ ਇਹ ਵੀਡੀਓ ਬਣਾ ਲਈ ਅਸੀਂ ਤੇ ਤੁਹਾਡੇ ਕਿਉਂਕਿ ਅਸੀਂ ਆਪਣੀ ਨਿੱਜੀ ਰਾਇ ਨਹੀਂ ਦੇ ਸਕਦੇ ਅਸੀਂ ਉਹਨਾਂ ਬੇਬੇ ਦੀ ਵੀ ਸਲਾਹ ਲਈ ਹੈ ਉਹਨਾਂ ਦਾ ਪੱਖ ਲਿਆ ਤੁਹਾਡਾ ਪੱਖ ਲਿਆ ਤੇ ਉਹਨਾਂ ਨੇ ਸਾਨੂੰ ਆਪਣਾ ਪੱਖ ਦਿੱਤਾ ਤੁਸੀਂ ਆਪਣਾ ਪੱਖ ਦਿੱਤਾ ਹੈ ਸਰਕਾਰ ਨੇ ਜੋ ਫੈਸਲਾ ਦੇਣਾ ਹੈ ਜੋ ਸਜ਼ਾ ਸੁਣਾਉਣੀ ਹੈ ਉਹਨਾਂ ਨੇ ਆਪਣੀ ਸਜ਼ਾ ਸੁਣਾਉਣੀ ਹੈ ਉਹਦੇ 'ਚ ਅਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਅਸੀਂ ਸਰਕਾਰ ਦੇ ਉੱਤੋਂ ਦੇ ਨਹੀਂ ਸਰਕਾਰ ਦੇ ਉੱਤੋਂ ਦੀ ਕੋਈ ਨਹੀਂ ਜਿੰਨਾਂ ਨੂੰ ਲੋਕਾਂ ਨੇ ਵੋਟਾਂ પાਕੇ ਜਿਧਾਇਆ ਸਰਕਾਰ ਬਣਾਈ ਹੈ ਉਹਨਾਂ ਦੇ ਉੱਤੋਂ ਦੀ ਕੋਈ ਨਹੀਂ ਹੋ ਸਕਦਾ ਹਾਂਜੀ ਉਹ ਠੀਕ ਹੈ ਇਹ ਤੁਹਾਨੂੰ ਜਿਹੜੀ ਸਜ਼ਾ ਹੈ ਇਹ ਤੁਹਾਨੂੰ ਸਜ਼ਾ ਭੁਗਤਣੀ ਨਹੀਂ ਪਣੀ ਹੈ ਬਈ ਤੁਸੀਂ ਗਲਤੀ ਕੀਤੀ ਹੈ ਗਲਤੀ ਮੰਨਦੇ ਹੋ ਨਾ ਹਾਂਜੀ ਅਸਲ ਤੁਹਾਨੂੰ ਭੁਗਤਣੀ ਨਹੀਂ ਪਣੀ ਠੀਕ ਹੈ ਨਾ ਇਹ ਬਾਈ ਅਸੀਂ ਬਣਾਈ ਸੀ ਫਿਲਮ ਆ ਦਿਖਾ ਦਿਓ ਮੂੰਹ ਦਿਖਾ ਦਿਓ ਬਾਈ ਦਿਖਾ ਦਿਓ ਕੋਈ ਨਹੀਂ ਕੋ ਲੋੜੀ ਨਹੀਂ ਠੀਕ ਹੈ ਅਬ ਚਲੋ ਕੀ ਗਾਣਾ ਚਾਹੁੰਦੇ ਹੋ ਵੀਰੇ ਜਿਹੜਾ ਆਪਣਾ ਫਿਲਮ ਦਾ ਮੈਸੇਜ ਹੈ ਅਸੀ ਕਾਲ ਜੀ ਮੈਸੇਜ ਇਹ ਹੈ ਕਿ ਛੋਟੇ-ਛੋਟੇ ਬੱਚਿਆਂ ਨੂੰ ਆਪਾਂ ਐਕਟਵਾ ਮੋਟਰਸਾਈਕਲ ਗੱਡੀਆਂ ਨਾ ਫੜਾਉ ਕਿਉਂਕਿ ਨੁਕਸਾਨ ਹੀ ਕਰਦੇ ਆ ਨਾਲੇ ਜਿਹੜਾ ਜੁਰਮਾਨਾ ਉਹ ਭੁਗਤਣਾ ਪੈਂਦਾ ਜਿਹੜੀ ਸਜ਼ਾ ਹੁੰਦੀ ਆ ਉਹ ਅਲੱਗ ਹੁੰਦੀ ਆ ਨਾਲੇ ਜਿਹੜੀ ਆਪਾਂ ਮਸ਼ੀਨਰੀ ਲੈ ਕੇ ਦਿੰਨੇ ਆ ਉਹਦੀ ਤੋੜਪਾਨ ਹੁੰਦੀ ਆ ਉਹ ਸਾਡਾ ਨੁਕਸਾਨ ਅੱਡ ਹੁੰਦਾ ਤੇ ਇਹਦੇ ਵਿੱਚ ਬੱਚੇ ਦੀ ਜਾਨ ਵੀ ਜਾ ਸਕਦੀ ਹੈਗੀ ਜਾਂ ਜਾਨਦਗੀ ਨੇ ਜੀ ਜਾ ਕੇ ਸਕਦੀ ਹੈਗੀ ਜਾਂ ਜਾ ਸਕਦੀ ਹੈ ਕਿਸੇ ਦੀ ਜਾਨ ਲਊਗਾ ਲਊਗਾ ਹਾਂਜੀ ਦੋ ਗੱਲਾਂ ਤਾਂ ਪੱਕੀਆਂ ਇਸ ਤਰ੍ਹਾਂ ਨਾ ਕਰੋ ਜੇ ਕੋਈ ਲੋਡ ਵੀ ਹੋ ਤਾਂ ਸਿਆਣਾ ਬੰਦਾ ਕੋਈ ਆਪਦਾ ਪਰਿਵਾਰ ਦਾ ਮੈਂਬਰ ਆ ਮਾਂ ਪਿਓ ਨੂੰ ਆਪ ਜਾਓ ਕਿਤੇ ਜੇ ਕੁਝ ਲੈਣ ਜਾਣਾ ਬੱਚਿਆਂ ਨੂੰ ਨਾ ਭੇਜੋ ਕਾਸੀ ਤੇ ਸੋ ਬਈ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਅਸੀਂ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਮੈਸੇਜ ਦੇਵਾਂਗੇ ਤੁਸੀਂ ਆ ਵੀ ਕਹੋਗੇ ਬਈ ਹੋਰ ਵੀਡੀਓ ਬਣਾਓ ਤੇ ਜਿਹੜੇ ਵੀ ਸਾਡੀ ਵੀਡੀਓ ਨੂੰ ਪਸੰਦ ਕਰਦੇ ਸ਼ੇਅਰ ਕਰ ਦਿਓ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਫੇਸਬੁੱਕ ਵਿਦਵਾਨ ਸਾਨੂੰ ਚੰਗੇ ਚੰਗਾ ਨਹੀਂ ਸਮਝਦੇ ਸਾਡੀ ਵੀਡੀਓ ਨੂੰ ਨਾ ਦੇਖੋ ਸਾਨੂੰ ਦੂਰ ਰਹਿਣ ਕਿਸੇ ਆ ਵੀਰੇ